ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿਉਂਕਿ ਸ੍ਰੀ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾ ਰਿਹਾ ਹੈ ਸਾਰੀ ਸੰਗਤ। ਜਿੱਥੇ ਆਲ ਵਰਲਡ ਦੇ ਵਿੱਚ ਇਹ ਦਿਹਾੜਾ ਬੜੀ ਹੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਮਾਨਸਾ ਦੇ ਵਿੱਚ ਵੀ ਰੇਲਵੇ ਸਟੇਸ਼ਨ ਦੇ ਸਾਹਮਣੇ ਸੰਗਤ ਨੇ ਬੜੀ ਸ਼ਰਧਾ ਦੇ ਨਾਲ ਇਹ ਦਿਹਾੜਾ ਮਨਾ ਰਹੇ ਹੈ, ਜਿਹਦੇ ਵਿੱਚ ਅਸੀਂ ਦਸਤਾਰ ਕੈਂਪ ਵੀ ਲਾ ਰਹੇ ਹਾਂ, ਕਿਉਂਕਿ ਨੌਜਵਾਨ ਬੱਚਿਆਂ ਦੇ ਸਿਰ ਤੇ ਦਸਤਾਰ ਸਜੀ ਹੋਵੇ ਤਾਂ ਉਸ ਰਸਤੇ ਉਹ ਪੈ ਜਾਂਦੇ ਤੇ ਨਸ਼ਿਆਂ ਤੋਂ ਬਚ ਰਹਿੰਦੇ ਨੇ। ਤੇ ਨਾਲ ਦੀ ਨਾਲ ਵੱਡੀ LED ਬੋਲ ਲਾ ਕੇ ਸਾਰੀ ਸੰਗਤਾਂ ਨੂੰ ਜੋ ਪਿੱਛੇ ਕਾਰਜ ਕਰਿਆ ਉਹ ਵੀ ਦਿਖਾਇਆ ਜਾਵੇਗਾ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣੇ। ਭੋਗ ਤੋਂ ਉਪਰੰਤ ਗੁਰੂ ਦਾ ਲੰਗਰ ਅਤੁੱਟ ਵਰਤੂਗਾ ਤੇ ਨਾਲ ਹੀ ਸਾਡੇ ਰਾਜਵੀਰ ਜੀ ਬਾਬਾ ਜੀ ਘਰਾਂਗਣੇ ਵਾਲੇ ਉਹ ਸੰਗਤ ਨੂੰ ਕੀਰਤਨ ਦੇ ਨਾਲ ਨਿਹਾਲ ਕਰਨਗੇ। ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜੋ ਬਾਬਾ ਵਿਸ਼ਵਕਰਮਾ ਜੀ ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਜੇ ਕਿਤੇ ਬਾਬਾ ਵਿਸ਼ਵਕਰਮਾ ਜੀ ਨਾ ਹੁੰਦੇ ਤਾਂ ਇਹ ਸ੍ਰਿਸ਼ਟੀ ਦੇਖਣ ਵਾਲੀ ਨਹੀਂ ਸ਼ਾਇਦ ਹੋਣੀ ਸੀ। ਵੱਡੇ ਵੱਡੇ ਮਹਿਲ ਜਾਂ ਐਗਰੀਕਲਚਰ ਦਾ ਕੋਈ ਵੀ ਕੰਮ ਹੈ, ਇਹਨਾਂ ਨੇ ਸੋਚਿਆ ਹੈ, ਇਹਨਾਂ ਨੇ ਕਲਪਨਾ ਕਰੀ ਤੇ ਇਸ ਧਰਤੀ ਦੇ ਉੱਤੇ ਇਹਨਾਂ ਨੇ ਸਾਰਾ ਅੱਜ ਜਿਉਂ ਦੇ ਤਿਉਂ ਹੈਗਾ ਜੀ। ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ, ਸਾਰੀ ਇਹਨਾਂ ਹੀ ਦੇਣ ਹੈ। ਤੇ ਸਾਰੇ ਹੀ ਸੰਸਾਰ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਸ੍ਰੀ ਬਾਬਾ ਵਿਸ਼ਵਕਰਮਾ ਜੀ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰਿਸ਼ਟੀ ਦੇ ਰਚਨਾਕਾਰ ਬਾਬਾ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਮੈਂ ਸਮੁੱਚੀ ਮਾਨਵਤਾ ਨੂੰ ਵਧਾਈ ਦਿੰਦਾ। ਬਾਬਾ ਵਿਸ਼ਵਕਰਮਾ ਜੀ ਨੇ ਜੋ ਕਿਰਤ ਕਰਨ ਦਾ ਉਹ ਸਮੇਂ ਤੇ ਸਾਡੇ ਸਾਰੀ ਮਨੁੱਖਤਾ ਨੂੰ, ਖਾਸ ਕਰਕੇ ਇਹ ਰਾਮਗੜ੍ਹੀਆ ਭਾਈਚਾਰੇ ਨੂੰ ਇੱਕ ਵੱਡਾ ਜਿਹੜਾ ਆਪਣਾ ਹਥਿਆਰ ਦਿੱਤਾ, ਜਿਹਦੇ ਨਾਲ ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ ਬਣਾਉਣ ਦਾ ਸਫ਼ਰ ਹੈ ਜਿਹੜਾ ਉਹਦੇ ਜ਼ਰੀਏ ਹੋ ਰਿਹਾ। ਮੈਨੂੰ ਬੜਾ ਮਾਣ ਹੈ ਸਾਡੇ ਸਾਰੇ ਭਾਈਚਾਰੇ ਤੇ, ਖਾਸ ਕਰਕੇ ਸਾਡੇ ਮਾਨਸਾ ਏਰੀਏ ਦੇ ਸਾਰਾ ਜਿਹੜਾ ਰਾਮਗੜ੍ਹੀਆ ਭਾਈਚਾਰਾ ਹੈ, ਉਹ ਭਾਵੇਂ ਐਗਰੀਕਲਚਰ ਇਕਵਿਪਮੈਂਟ ਬਣਾਉਣੇ ਹੋਣ, ਭਾਵੇਂ ਬੋਰਾਂ ਦਾ ਸਮਾਨ ਹੋਵੇ, ਭਾਵੇਂ ਬਿਲਡਿੰਗਸ ਬਣਾਉਣੀਆਂ ਹੋਣ, ਬੜਾ ਉਹਨਾਂ ਦਾ ਨਾਮ ਹੈ ਸਾਰੇ, ਨਾ ਕਿ ਸਿਰਫ ਇਲਾਕੇ 'ਚ, ਪੂਰੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਸਾਰੇ ਏਰੀਏ 'ਚ ਔਰ ਦੂਰ ਦੁਰੇਡੇ ਬਾਹਰਲੇ ਦੇਸ਼ਾਂ ਤੱਕ ਜਿਹੜਾ ਹੈ ਸਾਡੇ ਐਗਰੀਕਲਚਰ ਇਕਵਿਪਮੈਂਟ ਜਿਹੜੇ ਮਾਨਸਾ ਦੇ ਬਣੇ ਹੋਏ ਜਾਂਦੇ ਆ। ਸੋ ਉਹ ਸਾਡੇ ਨਾਲ ਪ੍ਰਧਾਨ ਜੀ ਖੜ੍ਹੇ ਆ, ਹਰਜੀਤ ਜੀ, ਮੈਂ ਦੇਖ ਰਿਹਾ ਇਹਨਾਂ ਦਾ ਸਾਰੀ ਕਾਰੀਗਰੀ ਔਰ ਜੋ ਲੱਕੜ ਦੇ ਕੰਮ 'ਚ, ਬਿਲਡਿੰਗ ਬਣਾਉਣ ਦੇ ਕੰਮ 'ਚ, ਜਿਹੜਾ ਵੀ ਆਪਾਂ ਜਿਹੜਾ ਮਰਜ਼ੀ ਫੀਲਡ ਲੈ ਲਈਏ, ਪੁਲ ਬਣਾਉਣ ਦੇ ਕੰਮ 'ਚ, ਔਰ ਜਿਹੜਾ ਇਸ ਭਾਈਚਾਰੇ ਨੇ ਤਰੱਕੀ ਕੀਤੀ ਹੈ ਉਹ ਬੇਮਿਸਾਲ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਸਾਡੇ ਪੁਰਖੇ ਹੈ, ਆਪਾਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਲੀਹਾਂ ਤੇ ਚੱਲਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ ਹਰ ਸਾਲ। ਸਾਡੇ ਲਈ ਇੱਕ ਬੜਾ ਇਹ ਵੱਡਾ ਮਤਲਬ ਇੱਕ ਖੁਸ਼ੀ ਦੀ ਗੱਲ ਹੈ ਔਰ ਇਸ ਤਰ੍ਹਾਂ ਦੇ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ, ਹੋਰ ਦਿਹਾੜੇ ਸਾਨੂੰ ਹਮੇਸ਼ਾ ਮਨਾਉਣੇ ਚਾਹੀਦੇ ਨੇ ਤਾਂ ਜੋ ਸਾਨੂੰ ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਤੋਂ ਲੀਹ ਮਿਲ ਸਕੇ। ਸੋ ਇੱਕ ਵਾਰ ਫਿਰ ਮੈਂ ਸਮੁੱਚੀ ਮਾਨਵਤਾ ਨੂੰ ਮਹਾਰਾਜਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀਆਂ ਪ੍ਰਕਾਸ਼ ਉਤਸਵ ਦੀਆਂ ਵਧਾਈਆਂ ਦਿੰਦਾ। ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੋ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਵਿਸ਼ਵ ਗੁਰੂ ਬਾਬਾ ਵਿਸ਼ਵਕਰਮਾ ਜੀ ਦੇ ਪਾਵਨ ਜਨਮ ਉਤਸਵ ਤੇ ਮਾਨਸਾ ਦੇ ਵਿੱਚ ਰਾਮਗੜ੍ਹੀਆ ਪਰਿਵਾਰ ਵੱਲੋਂ ਤੇ ਹਰਜੀਤ ਸਿੰਘ ਸੱਗੂ ਪ੍ਰਧਾਨ ਰਾਮਗੜ੍ਹੀਆ ਸਭਾ ਵੱਲੋਂ ਤੇ ਉਹਨਾਂ ਦੇ ਸਾਰੇ ਜਿੰਨੇ ਸਾਥੀ ਨੇ ਤੇ ਸਾਰੀ ਟੀਮ ਹੈਗੀ, ਉਹਨਾਂ ਵੱਲੋਂ ਬਾਬਾ ਵਿਸ਼ਵਕਰਮਾ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈਗਾ। ਇਸ ਜਨਮ ਦਿਹਾੜੇ ਤੇ ਮੈਂ ਪ੍ਰਮਾਤਮਾ ਤੋਂ ਇਹੀ ਮੰਗ ਕਰੂੰਗਾ ਜਾਂ ਇਹੀ ਆਸ ਕਰੂੰਗਾ, ਅਪੀਲ ਕਰੂੰਗਾ ਵੀ ਸਾਡੇ ਇਸ ਰਾਮਗੜ੍ਹੀਆ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਜਿਸ ਤਰ੍ਹਾਂ ਇਹ ਆਪਦੇ ਹੱਥਾਂ ਦੇ ਨਾਲ ਇਹ ਸ੍ਰਿਸ਼ਟੀ ਸਾਜਦੇ ਨੇ, ਸਮਾਜ ਨੂੰ ਸਾਰਦੇ ਨੇ ਤੇ ਜੋ ਵੱਡੇ ਵੱਡੀਆਂ ਇਮਾਰਤਾਂ ਦੇ ਨਾਲ ਸ਼ਹਿਰ ਬਣਦੇ ਨੇ, ਇਸ ਕਮਿਊਨਿਟੀ ਤੋਂ ਬਿਨਾਂ ਕਿਸੇ ਚੰਗੀ ਚੀਜ਼ ਦੀ ਅਸੀਂ ਉਪਜ ਦੀ ਜਾਂ ਅਸੀਂ ਕਿਸੇ ਚੰਗੇ ਸਿਰਜਣ ਸ਼ਹਿਰ ਦੀ ਅਸੀਂ ਇਹ ਆਸ ਨਹੀਂ ਕਰ ਸਕਦੇ। ਇਸ ਕਰਕੇ ਇਹਨਾਂ ਤੋਂ ਸਾਨੂੰ ਬਹੁਤ ਆਸਾਂ ਨੇ। ਬਾਬਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤਾਂ ਮੇਰੇ ਵੱਲੋਂ ਸਾਰਿਆਂ ਨੂੰ ਇੱਕ ਵਾਰੀ ਫੇਰ ਬਾਬਾ ਵਿਸ਼ਵਕਰਮਾ ਜੀ ਦੇ ਬਹੁਤ ਬਹੁਤ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਸਾਲ ਦੀ ਤਰ੍ਹਾਂ ਵਿਸ਼ਵਕਰਮਾ ਦਿਹਾੜਾ ਮਨਾਉਂਦੇ ਹਾਂ, ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਬਾਬਾ ਵਿਸ਼ਵਕਰਮਾ ਜੀ ਜਗਤ ਗੁਰੂ ਹੋਏ ਨੇ। ਇਹ ਤ੍ਰੇਤੇ ਯੁੱਗ ਦੇ ਉੱਪਰੋਂ ਆਰਕੀਟੈਕਚਰ ਨੇ, ਉਦੋਂ ਵੀ ਇਹਨਾਂ ਨੇ ਕਲਾ ਕੀਤੀ ਹੈ ਤੇ ਹੁਣ ਵੀ ਕਲਾ ਵਰਤ ਰਹੀ ਹੈ। ਉਸ ਟਾਈਮ ਦੀ ਕਲਾ ਕੀਤੀ ਹੋਈ ਅੱਜ ਤੱਕ ਵਰਤ ਰਹੀ ਹੈ। ਜੇ ਬਾਬਾ ਵਿਸ਼ਵਕਰਮਾ ਜੀ ਨਾ ਹੁੰਦੇ ਤਾਂ ਆਹ ਚੰਗੇ ਮਹਿਲ ਨਹਾਰੇ, ਮਸ਼ੀਨਰੀ, ਜਹਾਜ਼, ਸੂਈ ਕੁਝ ਵੀ ਨਹੀਂ ਹੋਣਾ ਸੀ। ਜੋ ਧਰਤੀ ਹੈ, ਇੱਥੇ ਕੁਝ ਵੀ ਨਹੀਂ ਹੋਣਾ ਸੀ ਜੇ ਬਾਬਾ ਵਿਸ਼ਵਕਰਮਾ ਜੀ ਦਾ ਨਾ ਜਨਮ ਦਿਹਾੜਾ ਹੁੰਦਾ, ਨਾ ਜਨਮ ਹੁੰਦਾ। ਤੇ ਮਹਾਰਾਜ ਬ੍ਰਹਮਾ ਨੇ ਜੋ ਬਾਬਾ ਵਿਸ਼ਵਕਰਮਾ ਨੂੰ ਵਰ ਦਿੱਤਾ, ਉਹ ਕਲਾ ਅੱਜ ਤੱਕ ਵਿਸ਼ਵਕਰਮਾ ਦੀ ਕਿਰਪਾ ਨਾਲ ਹਰ ਇੱਕ ਇਨਸਾਨ ਦੇ ਵਿੱਚ ਵਰਤ ਰਹੀ ਹੈ। ਤੁਸੀਂ ਕੈਮਰਾ ਲੈ ਕੇ ਆਏ ਹੋ, ਇਹ ਵੀ ਬਾਬਾ ਵਿਸ਼ਵਕਰਮਾ ਦੀ ਗਾੜ ਹੈ। ਤੁਸੀਂ ਵੀ ਇੱਕ ਵਿਸ਼ਵਕਰਮਾ ਹੋ, ਤੁਹਾਡਾ ਵੀ ਅੱਜ ਜਨਮ ਦਿਹਾੜਾ ਵੀ, ਮੰਨ ਲਓ ਤੁਸੀਂ ਵੀ ਇਹ ਕਿਰਤੀ ਦੇ ਵਿੱਚ ਹੀ ਹੋਣੇ। ਜਿੰਨਾ ਵੀ ਮਸ਼ੀਨਰੀਆਂ ਯੁੱਗ ਆ, ਜੋ ਵੀ ਹੈ, ਮੰਨ ਲਓ ਮਹਿਲ ਮਲਾਰੇ, ਕੋਈ ਵੀ ਜੋ ਵੀ ਕੰਮ ਕਰਦਾ ਬੰਦਾ, ਕਾਸੇ ਦਾ ਵੀ ਕੰਮ ਕਰਦਾ, ਉਹ ਵਿਸ਼ਵਕਰਮਾ ਦੀ ਕਿਰਪਾ ਹੀ ਹੈ, ਵਿਸ਼ਵਕਰਮਾ ਨਾਲ ਹੀ ਹੈ। ਅਸੀਂ ਸਾਰੀ ਸੰਗਤ ਨੂੰ ਇਹੀ ਕਹਿ ਰਹੇ ਹਾਂ ਵੀ ਬਾਬਾ ਵਿਸ਼ਵਕਰਮਾ ਦੀ ਕਿਰਪਾ ਸਾਰੇ ਦੀਪਮਾਲਾ ਕਰਿਓ ਤੇ ਆਪਦੇ ਧੂਮਧਾਮ ਨਾਲ ਮਨਾਇਓ। ਤੇ ਵਿਸ਼ਵਕਰਮਾ ਦਿਹਾੜੇ ਤੇ ਅਸੀਂ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਤੇ ਵਿਸ਼ਵਕਰਮਾ ਜਨਮ ਦਿਹਾੜੇ ਤੇ ਅਖੰਡ ਪਾਠ ਪ੍ਰਕਾਸ਼ ਹੋਏ ਨੇ, ਉਹਨਾਂ ਦਾ ਭੋਗ ਤੋਂ ਉਪਰੰਤ ਗੁਰੂ ਕਾ ਲੰਗਰ ਟੁੱਟ ਵਰਤੇਗਾ। ਸਾਰੀ ਸੰਗਤ ਨੂੰ ਅਪੀਲ ਹੈ ਵੀ ਗੁਰੂ ਕਾ ਲੰਗਰ ਛਕ ਕੇ ਜਾਇਓ। ਤੇ ਮੇਰੇ ਵੱਲੋਂ ਫਿਰ ਇੱਕ ਵਾਰ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਵਿਸ਼ਵਕਰਮਾ ਡੇ ਤੇ।
ਸਮੂਹ ਰਾਮਗੜ੍ਹੀਆ ਕਿਰਤ ਸਮਾਜ ਜਿਹੜਾ ਵੀ ਕਿਰਤ ਨਾਲ ਜੁੜਿਆ ਹੋਇਆ ਹੈ, ਆ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਮਨਾਉਂਦਿਆਂ ਨੂੰ ਪਹਿਲਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਤਾਂ ਸੰਦੇਸ਼ ਇਹੀ ਹੈ, ਬਾਬਾ ਵਿਸ਼ਵਕਰਮਾ ਜੀ ਨੇ ਜਦੋਂ ਸਾਜਿਆ ਕਿਰਤ ਦਾ ਸਾਨੂੰ, ਕੋਈ ਵੀ ਕਿਰਤ ਕਰਦਾ ਹੈ, ਮਸ਼ੀਨਰੀ 'ਚ ਹੈ, ਐਗਰੀਕਲਚਰ 'ਚ ਆ ਗਿਆ, ਸਾਡੇ ਚਾਹੇ ਬਿਲਡਿੰਗ ਉਸਾਰੀ 'ਚ ਆ ਗਿਆ, ਤਾਂ ਉਹ ਸਾਰੇ ਸਾਡੇ ਜਿਹੜੇ ਕਿਰਤ ਸਮਾਜ ਹੈ ਸਾਡੇ ਵਿਸ਼ਵਕਰਮਾ ਨਾਲ ਜੁੜ ਗਿਆ। ਇਹ ਇਕੱਲਾ ਜ਼ਰੂਰੀ ਨਹੀਂ ਵੀ ਰਾਮਗੜ੍ਹੀਆ ਸਭਾ ਦਾ ਹੈ ਜਾਂ ਉਹ ਹੈ, ਇਹ ਜਿਹੜਾ ਵੀ ਕਿਰਤ ਕਰਦਾ ਹੈ ਸਾਡਾ ਬਾਬਾ ਵਿਸ਼ਵਕਰਮਾ ਨਾਲ ਉਹ ਜਿਹੜਾ ਕਿਰਤ ਦਾ ਜਿਹੜਾ ਉਹ ਨਾਲ ਜੁੜ ਗਿਆ। ਸਾਡਾ ਤਾਂ ਇਹੀ ਹੈ, ਸਾਰਿਆਂ ਨੂੰ ਸੰਦੇਸ਼ ਹੈ ਵੀ ਜਿਹੜੀ ਕਿਰਤ ਹੈ, ਸੱਚੀ ਸੁੱਚੀ ਕਿਰਤ ਹੈ, ਉਹ ਬਾਬਾ ਵਿਸ਼ਵਕਰਮਾ ਨੂੰ ਸਮਰਪਿਤ ਹੈ। ਤੇ ਅਸੀਂ ਹਰ ਸਾਲ, ਇਸ ਸਾਲ ਵੀ ਵੱਧ ਚੜ੍ਹ ਕੇ ਜਿਹੜਾ ਅਸੀਂ ਪ੍ਰੋਗਰਾਮ ਮਨਾਉਂਦੇ ਹਾਂ ਤੇ ਅੱਗੇ ਤੋਂ ਮਨਾਉਂਦੇ ਰਹਾਂਗੇ। ਜਿਹੜੀ ਸਾਡੀ ਸਮੁੱਚੀ ਟੀਮ ਹੈ ਇਸ ਸੰਸਥਾ ਦੀ, ਪ੍ਰਧਾਨ ਹਰਜੀਤ ਸਿੰਘ ਦੇ ਨਾਲ ਜੁੜੀ ਹੋਈ ਹੈ, ਉਹ ਸਭ ਵਧਾਈ ਦੇ ਪਾਤਰ ਨੇ ਤੇ ਨਾਲ ਹੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਹੈ, ਜਿਨ੍ਹਾਂ ਨੇ ਸਾਨੂੰ ਹਰ ਸਾਲ ਸਹਿਯੋਗ ਦਿੰਦੇ ਨੇ। ਇਸ ਸਾਲ ਵੀ ਵੱਧ ਚੜ੍ਹ ਕੇ ਸਾਡਾ ਸਹਿਯੋਗ ਕੀਤਾ ਹੈ, ਤਾਂ ਸਾਰਿਆਂ ਦਾ ਧੰਨਵਾਦ। ਤੇ ਸਾਰੀ ਸਮੁੱਚੀ ਕਿਰਤ ਭਲਾਈ ਜਿਹਨੇ ਕਰਦੇ ਨੇ, ਤਾਂ ਉਹਨਾਂ ਨੂੰ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਪਰਮਜੀਤ ਕੌਰ ਹੈ ਤੇ ਮੈਂ ਆਮ ਆਦਮੀ ਪਾਰਟੀ ਦੀ ਆਗੂ ਹੈਗੀ ਹਾਂ, ਸੀਨੀਅਰ ਆਗੂ ਹਾਂ। ਤਾਂ ਅੱਜ ਆਪਾਂ ਵਿਸ਼ਵਕਰਮਾ ਦਿਵਸ ਤੇ ਮੇਰੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਜੋ ਮੇਰੇ ਕਿਰਤੀ ਵੀਰ ਆ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਮੇਰੇ ਵੀਰ ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਕਿਉਂਕਿ ਕਿ ਇਹੋ ਜਿਹੀ ਆਪਣੀ ਇੱਕ ਭਾਈਚਾਰਾ ਹੈਗਾ ਜਿਹੜਾ ਇਹਨਾਂ ਨੇ ਕਿਰਤ ਕਰਕੇ, ਆਪਦੀ ਕਮਾਈ ਕਰਕੇ, ਇਹਨਾਂ ਨੇ ਆਪਦੀ ਕਮਾਈ ਕਰਕੇ ਆਪਦਾ ਘਰ-ਬਾਰ ਬਣਾਉਣਾ, ਆਪਦਾ ਜੀਵਨ ਤੋਰਨਾ ਹੈ। ਤਾਂ ਮੈਨੂੰ ਲੱਗਦਾ ਵੀ ਸਮਾਜ ਦੇ ਵਿੱਚ ਇੱਕ ਸਭ ਤੋਂ ਵੱਡੀ ਇੱਕ ਜਿਹੜੀ ਜਥੇਬੰਦੀ ਹੈ ਕਿਰਤ ਕਰਨ ਵਾਲੀ ਹੈਗੀ ਹੈ, ਤਾਂ ਇਹ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਵੀ ਆਪਾਂ ਕਿੱਥੋਂ ਤੋਂ ਕਿੱਥੇ ਪਹੁੰਚ ਜਾਂਦੇ ਹਾਂ। ਮੰਨ ਲਓ ਆਪਾਂ ਕਈ ਵਾਰੀ ਬਹੁਤ ਆਪਾਂ ਹੁੰਦੇ ਹਾਂ, ਜਦੋਂ ਕਈ ਬੱਚੇ ਸਾਡੇ ਹੁਣ ਮੇਰੇ ਵੀਰ ਹੈ, ਜਿਵੇਂ ਸੱਗੂ ਵੀਰ ਜੀ, ਹਰਜੀਤ ਵਰਗੇ ਹੋ ਗਏ, ਦੇਵਗਨ ਵੀਰ ਜੀ ਹੋ ਗਏ, ਇਹਨਾਂ ਨੇ ਇੰਨੀ ਕੁ ਮਿਹਨਤ ਕਰਕੇ ਪਰਿਵਾਰ ਨੂੰ ਵੀ ਉੱਪਰ ਚੱਕਿਆ ਤੇ ਆਪਦੇ ਸਮਾਜ ਦੇ ਵਿੱਚ ਆਪਦੀ ਜਗ੍ਹਾ ਵੀ ਬਣਾਈ ਹੈ। ਸਾਨੂੰ ਬਾਬਾ ਜੀ ਨੇ ਇਹੋ ਜਿਹਾ ਰਸਤਾ ਦਿਖਾਇਆ ਹੈ ਵੀ ਜਿਹੜਾ ਆਪਾਂ ਰਸਤੇ ਤੇ ਚੱਲ ਕੇ ਅਸੀਂ ਬਹੁਤ ਕੁਝ ਪ੍ਰਾਪਤ ਕਰ ਸਕਦੇ ਹਾਂ। ਤੇ ਇਹਦੇ ਕਰਕੇ ਮੇਰੇ ਵੀਰ ਹੈ ਜਿਹੜੇ ਦਿਨ ਰਾਤ ਮਿਹਨਤ ਕਰਕੇ ਜਾਂਦੇ ਆ ਬਹੁਤ, ਕਈ ਵਾਰ ਦਿਹਾੜੀ ਤੇ ਵੀ ਜਿਵੇਂ ਲੋਕ ਜਾਂਦੇ ਆ ਸਾਈਕਲ ਤੇ ਜਾ ਵੜੇ ਜਾਂ ਕਿਵੇਂ, ਉਹਨਾਂ ਦੀ ਬਿਲਕੁਲ ਸੱਚੀ ਕਮਾਈ ਹੈ। ਤਾਂ ਪਰਮਾਤਮਾ ਨੇ ਸਾਨੂੰ ਇਹੋ ਜਿਹਾ ਮਾਰਗ ਦੱਸਿਆ ਬਾਬੇ ਵਿਸ਼ਵਕਰਮਾ ਜੀ ਨੇ ਵੀ ਤੁਸੀਂ ਕਿਤੇ ਨਹੀਂ ਡੋਲਣਾ, ਹਮੇਸ਼ਾ ਹੀ ਆਪਦੀ ਕਿਰਤ ਕਰਕੇ ਖਾਣੀ ਹੈ ਤੇ ਜਿਹੜੀ ਕਿਰਤ ਦੀ ਕਮਾਈ ਉਹਦੇ 'ਚ ਬਰਕਤ ਬਹੁਤ ਹੈ। ਮੇਰੇ ਸਾਰੇ ਵੀਰ ਬਹੁਤ ਚੜ੍ਹਦੀ ਕਲਾ 'ਚ ਹੈ, ਬੜਾ ਮਨ ਖੁਸ਼ ਹੁੰਦਾ, ਸਾਰੇ ਖੁਸ਼ ਹੈ। ਤਾਂ ਮੈਂ ਦੁਬਾਰਾ ਫੇਰ ਆਪਦੇ ਦੇਸ਼ ਵਾਸੀਆਂ ਨੂੰ, ਆਪਦੇ ਭਾਈਚਾਰੇ ਨੂੰ ਮੈਂ ਲੱਖ ਲੱਖ ਵਧਾਈ ਦਿੰਦੀ ਬਾਬੇ ਵਿਸ਼ਵਕਰਮਾ ਦੇ ਦਿਨ ਤੇ, ਤੇ ਪਰਮਾਤਮਾ ਅੱਗੇ ਦੁਆ ਕਰਦੀ ਕਿ ਮੇਰਾ ਵੀਰ, ਮੇਰੇ ਭਾਈਚਾਰਾ, ਮੇਰੇ ਸਾਰੇ ਦੇਸ਼ ਵਾਸੀ ਸਦਾ ਖੁਸ਼ ਰਹਿਣ ਤੇ ਚੜ੍ਹਦੀ ਕਲਾ 'ਚ ਰਹਿਣ। ਧੰਨਵਾਦ।
ਦੁਨੀਆ ਦੇ ਕੋਨੇ-ਕੋਨੇ ਵਿੱਚ ਅੱਜ ਆਪਣੇ ਕਿਰਤ ਕਰਨ ਵਾਲੇ ਜਿੰਨੇ ਵੀ ਸਾਥੀ ਨੇ, ਉਹ ਅੱਜ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਨ ਮਨਾ ਰਹੇ ਨੇ। ਮੈਂ ਵੀ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਵੀ ਕਿਉਂਕਿ ਬਾਬੇ ਨਾਨਕ ਨੇ ਜਿੰਨੇ ਵੀ ਗੁਰੂ ਪੀਰ ਹੋਏ ਨੇ, ਉਹਨਾਂ ਨੇ ਆਪਣੀ ਸੱਚੀ ਕਿਰਤ ਕਰਨ ਦਾ ਹੋਕਾ ਦਿੱਤਾ ਹੈ। ਉਹਦੇ ਵਿੱਚੋਂ ਹੀ ਜਿਹੜੀ ਇਹ ਜਮਾਤ ਆ ਪੈਦਾ ਹੋਈ ਹੈ ਤੇ ਸੱਚੀ ਕਿਰਤ ਵੀ ਕਰਦੇ ਨੇ। ਮੈਂ ਤਾਂ ਇਹੀ ਕਰਦਾ ਵੀ ਆਪਾਂ ਹਰੇਕ ਸਟੇਜ ਤੇ ਬੇਨਤੀ ਕਰਦਾ ਵੀ ਆਪਾਂ ਇੱਕ ਉਹਨਾਂ ਦਾ ਜਨਮ ਦਿਨ ਮਨਾ ਕੇ ਨਾ ਛੱਡੀਏ। ਜਿਹੜਾ ਕਿਰਤ ਦਾ ਸਿਧਾਂਤ ਹੈ ਜਾਂ ਕਿਰਤ ਦੇ ਆਪਣੇ ਫਲਸਫੇ ਨੇ ਉਹਨਾਂ ਦੇ, ਬਾਬਾ ਜੀ ਦੇ, ਬਾਬਾ ਵਿਸ਼ਵਕਰਮਾ ਜੀ ਦੇ, ਉਹਨੂੰ ਆਪਾਂ ਘਰ ਘਰ ਲੈ ਕੇ ਜਾਈਏ ਤਾਂ ਕਿ ਜਿਹੜੇ ਆਪਣੇ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਦੇ ਫਲਸਫੇ ਤੋਂ, ਉਹਨਾਂ ਦੀ ਹਿਸਟਰੀ ਤੋਂ, ਉਹਨਾਂ ਦੇ ਇਤਿਹਾਸ ਤੋਂ ਜਾਣੂ ਹੋਣ, ਤਾਂ ਕਿ ਜਿਹੜਾ ਸਮਾਜ ਵਿੱਚ ਕਿਰਤੀ ਸਮਾਜ ਆ, ਉਹਦਾ ਜਿਹੜਾ ਸਥਾਨ ਆ ਹੋਰ ਉੱਚਾ ਹੋਵੇ। ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਿਸ਼ਵਕਰਮਾ ਡੇ ਦੇ ਉੱਤੇ, ਇਸ ਦਿਵਸ ਦੇ ਉੱਤੇ ਮੈਂ ਸਮੂਹ ਕਿਰਤੀ ਲੋਕਾਂ ਨੂੰ ਵਧਾਈ ਦਿੰਦਾ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈਗਾ, ਇਹ ਸਮੂਹ ਕਿਰਤੀ ਲੋਕਾਂ ਦਾ ਦਿਨ ਹੈ। ਉਹ ਟੈਕਨੀਕਲ ਲੋਕ ਜਿਹੜੇ ਦਸਤਕਾਰੀ ਨਾਲ ਸੰਬੰਧਿਤ ਰੱਖਦੇ ਨੇਗੇ, ਉਹਨਾਂ ਸਾਰਿਆਂ ਵਾਸਤੇ ਇੱਕ ਅੱਜ ਦਾ ਦਿਨ ਹੈ ਜਿਹੜਾ, ਇਹ ਸਾਰੇ ਕੋਈ ਧਰਮ ਨਹੀਂ, ਕੋਈ ਵਰਗ ਨਹੀਂ, ਸਾਰੇ ਲੋਕਾਂ ਦੇ ਜਿਹੜੇ ਕਿਰਤ ਕਰਦੇ ਨੇ, ਉਹ ਸਾਰੇ ਇਸ ਨਾਲ ਜੁੜਦੇ ਨੇਗੇ। ਸੋ ਇਸ ਕਰਕੇ ਜੋ ਬਾਬਾ ਵਿਸ਼ਵਕਰਮਾ ਦੇ ਨਾਂ ਦੇ ਉੱਤੇ ਇਹ ਜਿਹਾ ਬਾਬਾ ਵਿਸ਼ਵਕਰਮਾ ਜੀ ਦਾ ਇਹ ਦਿਨ ਮਨਾਇਆ ਜਾਂਦਾ ਹੈ, ਉਹਨਾਂ ਖਾਸ ਕਰਕੇ ਟੈਕਨੀਕਲ ਜਿਨ੍ਹਾਂ ਨੇ ਔਜ਼ਾਰ ਬਣਾਏ, ਸਾਰੀਆਂ ਮਸ਼ੀਨਰੀ ਬਣਾਈ। ਅੱਜ ਦੇਖ ਲਓ ਤੁਸੀਂ, ਪੂਰੀ ਦੁਨੀਆ ਦੇ ਵਿੱਚ ਫੌਜ ਤੋਂ ਲੈ ਕੇ ਹੇਠਾਂ ਮਜ਼ਦੂਰ ਤੱਕ ਜਿੰਨਾ ਵੀ ਇੱਕ ਸਾਰਾ ਇਹ ਹਥਿਆਰ ਬਣੇ, ਚਾਹੇ ਮਸ਼ੀਨੀ ਬਣੇ, ਚਾਹੇ ਜੋ ਵੀ ਕਿਰਤ ਖੇਤੀਬਾੜੀ ਦੇ ਸੰਦ ਬਣੇ ਨੇ, ਜਿੰਨੇ ਵੀ ਬਣੇ ਨੇ, ਉਹ ਬਾਬਾ ਵਿਸ਼ਵਕਰਮਾ ਜੀ ਦੇ ਨਾਂ ਤੇ ਬਣੇ ਨੇ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਸਲਾਮ ਦੇ ਵਿੱਚ ਵੀ ਇਹਨੂੰ ਲੁਕਮਾਨ ਹਕੀਮ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਲੁਕਮਾਨ ਹਕੀਮ ਵੀ ਇਸੇ ਤਰ੍ਹਾਂ ਹੀ ਮੰਨਿਆ ਜਾਂਦਾ ਸੀਗਾ ਤੇ ਇਸ ਕਰਕੇ ਇਹ ਜਿਹੜਾ ਸਾਰਾ ਇਤਿਹਾਸ ਹੈ ਉਹਨਾਂ ਲੋਕਾਂ ਦਾ ਹੈ। ਸੋ ਅੱਜ ਜੋ ਇਸ ਬਾਬਾ ਵਿਸ਼ਵਕਰਮਾ ਕਮੇਟੀ ਜੋ ਗੁਰਦੁਆਰਾ ਸਾਹਿਬ ਦੀ ਰਾਮਗੜ੍ਹੀਆ ਸਭਾ ਹੈ, ਇਹਨਾਂ ਵੱਲੋਂ ਜੋ ਪ੍ਰੋਗਰਾਮ ਰੱਖਿਆ ਗਿਆ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਇਸ ਦੇ ਨਾਲ ਹੀ ਜੋ ਅੱਜ ਇੱਥੇ ਆਪਣਾ ਇਹ ਦਸਤਾਰਬੰਦੀ ਦਾ ਜੋ ਪ੍ਰੋਗਰਾਮ ਬਣਾਇਆ ਹੈ, ਇਹ ਬਹੁਤ ਅੱਛਾ ਹੈ। ਦਸਤਾਰਬੰਦੀ ਦਾ ਜਿਹੜਾ ਪ੍ਰੋਗਰਾਮ ਹੈ, ਇਹ ਬਹੁਤ ਵਧੀਆ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਖਾਸ ਕਰਕੇ ਇਹ ਬੜੀ ਮਹੱਤਤਾ ਰੱਖਦਾ ਹੈ। ਤੇ ਨਾਲ ਹੀ ਮੈਂ ਇਹ ਗੱਲ ਕਹੂੰਗਾ ਕਿ ਸਾਡੇ ਪੰਜਾਬ ਦਾ ਇੱਕ ਸੱਭਿਆਚਾਰ ਹੈ ਜਿਹੜੀ ਸਾਡੀ ਪੱਗ ਹੈ। ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਅਸੀਂ ਇਸਲਾਮ ਧਰਮ ਨੂੰ ਬਿਲੋਂਗ ਕਰਦੇ ਹਾਂ, ਮੈਂ ਪੱਗ ਬੰਨ੍ਹਦਾ। ਸੋ ਇਸ ਦਾ ਜੋ ਇਸਲਾਮ ਦਾ ਤੇ ਖਾਸ ਕਰਕੇ ਸਿੱਖ ਧਰਮ ਦਾ ਬੜਾ ਗੂੜ੍ਹਾ ਰਿਸ਼ਤਾ ਹੈ ਪੱਗ ਦੇ ਨਾਲ। ਸੋ ਕਿਉਂਕਿ 1450 ਜਾਂ 1500 ਸਾਲ ਪਹਿਲਾਂ ਇਸਲਾਮ ਦੇ ਵਿੱਚ ਪੱਗ ਬੰਨ੍ਹੀ ਜਾਂਦੀ ਸੀ, ਉਸ ਤੋਂ ਬਾਅਦ ਸਿੱਖ ਧਰਮ ਦੇ ਵਿੱਚ ਵੀ ਇਹ ਜਿਹੜੀ ਪੱਗ ਹੈ, ਇਹ ਅਪਣਾਈ ਗਈ ਹੈ। ਸੋ ਇਸ ਕਰਕੇ ਅੱਜ ਦੇ ਇਸ ਦਿਹਾੜੇ ਦੇ ਉੱਤੇ ਮੈਂ ਇੱਥੋਂ ਦੀ ਕਮੇਟੀ ਨੂੰ, ਸਰਦਾਰ ਹਰਜੀਤ ਸਿੰਘ ਜੀ ਤੇ ਦੂਸਰੀ ਕਮੇਟੀ ਮੈਂਬਰਾਂ ਨੂੰ ਤੇ ਜਿਹੜੀ ਗੁਰਦੁਆਰਾ ਦੀ ਕਮੇਟੀ ਹੈ ਤੇ ਸਮੂਹ ਸੰਗਤ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈ ਪੇਸ਼ ਕਰਦਾ। ਧੰਨਵਾਦ।
ਧੰਨ ਧੰਨ ਕਿਰਤ ਦੇ ਦੇਵਤਾ ਬਾਬਾ ਵਿਸ਼ਵਕਰਮਾ ਜੀ ਦੇ ਗੁਰਪੁਰਬ ਦੀਆਂ ਸਾਰੀ ਸੰਗਤ ਨੂੰ ਅਤੇ ਸਮੂਹ ਰਾਮਗੜ੍ਹੀਆ ਭਾਈਚਾਰੇ ਨੂੰ ਬਹੁਤ ਬਹੁਤ ਵਧਾਈ। ਕਿਰਤ ਦੇ ਦੇਵਤਾ ਵਿਸ਼ਵਕਰਮਾ ਜੀ ਦੇ ਜਨਮ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਨੇ ਲਿਖਿਆ, ਕਿਰਤ ਕਰੋ ਤੇ ਵੰਡ ਛਕੋ। ਉਹਦੇ ਸਿਧਾਂਤ ਨੂੰ ਅਪਣਾਉਂਦੇ ਹੋਏ ਬਾਬਾ ਵਿਸ਼ਵਕਰਮਾ ਜੀ ਨੇ ਸਾਨੂੰ ਕਿਰਤ ਕਰਨ ਦਾ ਸੰਦੇਸ਼ ਦਿੱਤਾ ਹੈ। ਇਸ ਕਰਕੇ ਮੈਂ ਸਮੂਹ ਜਗਤ ਨੂੰ ਇਹੀ ਸੁਨੇਹਾ ਦੇਵਾਂਗਾ ਵੀ ਹਮੇਸ਼ਾ ਕਿਰਤ ਕਰਨੀ ਚਾਹੀਦੀ ਹੈ, ਕਿਉਂਕਿ ਕਿਰਤ ਕਰਨ ਨਾਲ ਕਮਾਈਆਂ ਦੇ ਵਿੱਚ ਬਰਕਤ ਪੈਂਦੀ ਹੈ। ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਬੜੀ ਸੁਖਾਵੀਂ ਤੇ ਉਹ ਸੁਚੱਜੀ ਹੁੰਦੀ ਹੈ ਜੇ ਆਪਾਂ ਕਿਰਤ ਕਰਾਂਗੇ। ਇਸ ਦੇ ਨਾਲ ਹੀ ਮੈਂ ਅੱਜ ਸਾਡੇ ਸਰਕਾਰ ਦੇ ਨੁਮਾਇੰਦੇ ਮਾਨਯੋਗ ਚਰਨਜੀਤ ਸਿੰਘ ਜੀ, ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਹੈ, ਇਹਨਾਂ ਤੋਂ ਵੀ ਸਮੂਹ ਰਾਮਗੜ੍ਹੀਆ ਭਾਈਚਾਰੇ ਤੌਰ ਤੇ ਇੱਕ ਮੰਗ ਵੀ ਕਰੂੰ ਕਿ ਬਾਬਾ ਵਿਸ਼ਵਕਰਮਾ ਦੇ ਨਾਂ ਤੇ ਇਸ ਜ਼ਿਲ੍ਹੇ ਦੇ ਵਿੱਚ, ਕਿਉਂ ਮੈਂ ਸਮਝਦਾ ਮਾਨਸਾ ਜ਼ਿਲ੍ਹਾ ਹਰੇਕ ਕੰਮ 'ਚ ਮੋਹਰੀ ਹੁੰਦਾ ਹੈ, ਹਰੇਕ ਚੀਜ਼ ਦਾ ਮੁੱਢ ਇੱਥੋਂ ਹੀ ਵੱਜਦਾ ਹੈ। ਇਸ ਕਰਕੇ ਮੈਂ ਮੰਗ ਕਰੂੰਗਾ ਬਾਬਾ ਵਿਸ਼ਵਕਰਮਾ ਦੇ ਨਾਂ ਤੇ ਕੋਈ ਕਾਲਜ ਜਾਂ ਯੂਨੀਵਰਸਿਟੀ ਜ਼ਰੂਰ ਬਣਾਈ ਜਾਵੇ। ਇਹਦੇ ਨਾਲ ਹੀ ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਅੱਜ ਸ੍ਰੀ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਹੈ, ਜੋ ਹਰ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਢੰਗ ਤਰੀਕੇ ਨਾਲ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਪੂਰੇ ਦੇਸ਼ ਦੇ ਵਿੱਚ ਸ੍ਰੀ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਅੱਜ ਮਾਨਸਾ ਸਿਟੀ ਦੇ ਵਿੱਚ ਵੀ ਅੱਜ ਰਾਮਗੜੀਆ ਭਾਈਚਾਰੇ ਵੱਲੋਂ ਜਨਮ ਦਿਹਾੜਾ ਵਧੀਆ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਨੇ। ਕਮੇਟੀ ਜੋ ਇੱਥੋਂ ਦੀ ਕਮੇਟੀ ਹੈ, ਉਹਨਾਂ ਦੇ ਬਹੁਤ ਸੋਹਣੇ ਉਪਰਾਲੇ ਨੇ, ਬਹੁਤ ਸੋਹਣਾ ਕੰਮ ਕਰ ਰਹੀ ਹੈ। ਇਸ ਕਰਕੇ ਉਹ ਵਧਾਈ ਦੀ ਪਾਤਰ ਹੈ ਕਮੇਟੀ। ਤੇ ਅਸੀਂ ਸਾਰੇ ਹੀ ਦੋਸਤ ਮਿੱਤਰਾਂ ਨੂੰ, ਸਾਰੇ ਰਾਮਗੜੀਆ ਭਾਈਚਾਰੇ ਨੂੰ, ਭਾਈਚਾਰੇ ਤੋਂ ਉੱਪਰ ਉੱਠ ਕੇ ਅਸੀਂ ਸਾਰਿਆਂ ਨੂੰ ਤੁਹਾਡੇ ਰਾਹੀਂ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਹਰ ਵਰਗ ਨੂੰ ਜੁੜਨ ਦੀ ਲੋੜ ਹੈ ਤੇ ਸਾਨੂੰ ਕੋਈ ਚੰਗਾ ਸੁਝਾਅ ਦੇਣ ਦੀ ਲੋੜ ਹੈ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੋਈ ਚੰਗੇ ਕੰਮ ਕਰ ਸਕੀਏ, ਸਮਾਜ ਨੂੰ ਕੋਈ ਚੰਗੀ ਸੇਧ ਦੇ ਸਕੀਏ। ਸਮਾਜ ਦੇ ਵਿੱਚ ਬਹੁਤ ਕੁਝ ਗਲਤ ਚੱਲ ਰਿਹਾ ਹੈ, ਜਿਹੜਾ ਲੋੜ ਹੈ ਸਾਰਿਆਂ ਨੂੰ ਇਕੱਠੇ ਹੋ ਕੇ, ਨੌਜਵਾਨ ਮੁੰਡਿਆਂ ਨੂੰ, ਸਿੱਖ ਕੌਮ ਨੂੰ ਇਕੱਠੀ ਹੋ ਕੇ ਜੋ ਚੰਗੇ ਕੰਮ ਕਰਨ ਦੀ ਲੋੜ ਹੈ, ਉਹਦੇ ਵਿੱਚ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਤੇ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਰਾਮਗੜੀਆ ਭਾਈਚਾਰੇ ਨੂੰ ਅਸੀਂ ਸ੍ਰੀ ਬਾਬਾ ਵਿਸ਼ਵਕਰਮਾ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਆਸ ਕਰਦੇ ਹਾਂ ਅੱਗੇ ਤੋਂ ਸਾਡੇ ਨਾਲ ਬਹੁਤ ਵਧੀਆ ਸਾਰਿਆਂ ਦਾ ਸਹਿਯੋਗ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸ਼ਵਕਰਮਾ ਜੀ ਦੇ ਅੱਜ ਗੁਰਪੁਰਬ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਮੇਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਵਸਦੇ ਵੀਰਾਂ ਨੂੰ, ਸਾਰਿਆਂ ਨੂੰ ਆਪਣੇ ਵੱਲੋਂ, ਸਾਡੇ ਸਮੁੱਚੇ ਰਾਮਗੜੀਆ ਭਾਈਚਾਰੇ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ। ਤੇ ਇਹਦੇ ਨਾਲ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਜਿੰਨੇ ਵੀ ਸਾਡੇ ਰਾਮਗੜੀਆ ਬਰਾਦਰੀ ਹੈ, ਸਾਡੇ ਭਰਾ ਨੇ, ਮੇਰੀ ਸਭ ਲਈ ਇੱਕੋ ਹੀ ਬੇਨਤੀ ਹੈ ਕਿ ਆਪਾਂ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਹੈ, ਆਪਾਂ ਸਾਰੇ ਇੱਕ ਹੋ ਕੇ ਮਨਾਇਆ ਕਰੀਏ। ਜੇ ਮੈਂ ਪਿਛਲੀ ਵਾਰ ਵੀ ਕਿਹਾ ਸੀ ਤੇ ਇਸ ਵਾਰ ਵੀ ਇੱਕੋ ਹੀ ਸੰਦੇਸ਼ ਦਿੰਦਾ ਕਿ ਬਾਬਾ ਜੀ ਦਾ ਜਨਮ ਦਿਹਾੜਾ ਆਪਾਂ ਇਕੱਠੇ ਹੋ ਕੇ ਇੱਕ ਬੜਾ ਹੀ ਧੂਮਧਾਮ ਨਾਲ ਮਨਾਇਆ ਕਰੀਏ, ਤਾਂ ਜੋ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਬਾਬਾ ਜੀ ਦੇ ਇਤਿਹਾਸ ਬਾਰੇ, ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਆਉਣ ਵਾਲੇ ਬੱਚੇ ਨੇ, ਆਉਣ ਵਾਲੇ ਬੱਚਿਆਂ ਦੇ ਵਿੱਚ ਮੈਂ ਦੇਖਿਆ ਉਤਸ਼ਾਹ ਘਟਦਾ ਜਾ ਰਿਹਾ ਹੈ। ਇਹਨੂੰ ਉਤਸ਼ਾਹ ਨੂੰ ਵਧਾਉਣ ਲਈ ਆਪਾਂ ਨੂੰ ਰਾਮਗੜ੍ਹੀਆ ਬਰਾਦਰੀ ਨੂੰ, ਸਾਡੇ ਮੰਦਰ ਕਮੇਟੀ ਨੂੰ, ਸਾਡੇ ਇੱਧਰ ਬਾਬਾ ਵਿਸ਼ਵਕਰਮਾ ਗੁਰੂ ਘਰ ਦੀ ਕਮੇਟੀ ਨੂੰ, ਦੋਨਾਂ ਕਮੇਟੀਆਂ ਨੂੰ ਇਕੱਠੇ ਹੋ ਕੇ ਕੋਈ ਉਪਰਾਲਾ ਕਰਨਾ ਚਾਹੀਦਾ ਕਿ ਆਪਾਂ ਆਏ ਵੱਧ ਤੋਂ ਵੱਧ ਬੱਚਿਆਂ ਨੂੰ, ਜਿਵੇਂ ਅੱਜ ਮੈਨੂੰ ਪਤਾ ਲੱਗਿਆ ਕਿ ਇੱਥੇ ਦਸਤਾਰਬੰਦੀ ਵੀ ਕੀਤੀ ਗਈ ਹੈ, ਬਹੁਤ ਵਧੀਆ ਗੱਲ ਹੈ। ਐਦਾਂ ਦੇ ਕੈਂਪ ਲਾਉਣੇ ਚਾਹੀਦੇ ਹੈ ਤਾਂ ਆਉਣ ਵਾਲੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਲਈ ਤਾਂ ਬੱਚਿਆਂ ਨੂੰ ਜਾਗਰੂਕ ਰਹਿਣ, ਸਾਡੀ ਬਰਾਦਰੀ ਨੂੰ ਜਾਗਰੂਕ ਕੀਤਾ ਜਾਵੇ, ਇਸੇ ਤਰ੍ਹਾਂ ਇਕੱਠੇ ਹੁੰਦੇ ਰਹਿਣ। ਤਾਂ ਮੈਂ ਇੱਕ ਵਾਰ ਫਿਰ ਸਾਡੀ ਰਾਮਗੜ੍ਹੀਆ ਬਰਾਦਰੀ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵੱਸਦੇ, ਸਾਰੇ ਭਾਰਤ ਦੇ ਵਿੱਚ ਵੱਸਦੇ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਬਾਬਾ ਜੀ ਦੇ ਗੁਰਪੁਰਬ ਦੀ।
ਵਿਸ਼ਵਕਰਮਾ ਜੀ ਦੇ ਗੁਰਪੁਰਬ ਉਤਸਵ ਤੇ ਸਾਡੇ ਸਾਰੇ ਹੀ ਭਰਾਵਾਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ, ਜਿਨ੍ਹਾਂ ਨੇ ਸਾਨੂੰ ਹੱਥੀਂ ਇਸ ਕਿੱਤਾ ਕਰਨ ਨੂੰ ਕੰਮ ਪਾਏ, ਤੇ ਸਾਰਿਆਂ ਨੂੰ ਹੀ ਇੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਧੰਨਵਾਦ।
ਅੱਜ ਆਪਾਂ ਸਾਡੇ ਸੰਸਾਰ ਦੇ ਉਸਾਰੀਏ, ਉਹ ਕਿਰਤ ਦੇ ਦੇਵਤਾ, ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਗੁਰਪੁਰਬ ਸਮੁੱਚੀ ਸੰਗਤ, ਖਾਸ ਤੌਰ ਤੇ ਰਾਮਗੜ੍ਹੀਆ ਬਰਾਦਰੀ ਵੱਲੋਂ ਜੋ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦੇ ਜਨਮ ਦਿਹਾੜੇ ਨੂੰ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ। ਸੋ ਅੱਜ ਆਪਾਂ ਸਾਰੇ ਇਸ ਮਹਾਨ ਦਿਹਾੜੇ ਤੇ ਇਕੱਠੇ ਹੋਏ ਆ। ਮੈਂ ਸਮੁੱਚੀ ਰਾਮਗੜ੍ਹੀਆ ਬਰਾਦਰੀ ਨੂੰ ਜਿੱਥੇ ਲੱਖ ਲੱਖ ਵਧਾਈ ਦਿੰਦਾ, ਉੱਥੇ ਸਮੁੱਚੀ ਰਾਮਗੜ੍ਹੀਆ ਬਰਾਦਰੀ ਨੂੰ ਬੇਨਤੀ ਕਰਦਾ ਆਪਦੇ ਵੱਲੋਂ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਸੀ, ਗੁਰਮੇਲ ਸਿੰਘ ਜੀ ਨੇ, ਵੀ ਇੱਕ ਹੋ ਕੇ ਆਪਾਂ ਜਨਮ ਦਿਹਾੜੇ ਮਨਾਇਆ ਕਰੀਏ। ਸੋ ਇੱਕ ਇਹਦੇ ਵਿੱਚ ਬਰਕਤ ਆ। ਮੈਂ ਵੀ ਆਪਣੇ ਵੱਲੋਂ ਅਪੀਲ ਕਰਦਾ, ਜਿੰਨੀ ਵੀ ਸਮੁੱਚੀ ਰਾਮਗੜ੍ਹੀਆ ਬਰਾਦਰੀ ਆ, ਉਹ ਇੱਕ ਝੰਡੇ ਹੇਠ ਬਾਬਾ ਜੀ ਦੇ ਇੱਕ ਉਪਦੇਸ਼ ਦੇ ਨਾਲ ਉਹਨਾਂ ਦੇ ਮੁਤਾਬਕ ਚੱਲ ਕੇ ਆਪਾਂ ਇਹ ਮਹਾਨ ਉਤਸਵ ਬੜੀ ਉਤਸ਼ਾਹ ਨਾਲ ਮਨਾਇਆ ਕਰੀਏ। ਇੰਨਾ ਕਹਿੰਦਾ ਹੋਇਆ ਮੈਂ ਸਮੁੱਚੀ ਮਾਨਵਤਾ ਨੂੰ ਜੋ ਬਾਬਾ ਜੀ ਦਾ ਸੰਦੇਸ਼ ਆਪਾਂ ਘਰ ਘਰ ਪਹੁੰਚਾਈਏ। ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਪਾਂ ਅਡਾਨੀ ਪਰਿਵਾਰ ਵੱਲੋਂ ਪਹੁੰਚਿਆ ਤੇ ਅਸੀਂ ਸ੍ਰੀ ਵਿਸ਼ਵਕਰਮਾ ਡੇ ਦੀਆਂ ਸਾਰੀ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਹਰ ਸਾਲ ਦੀ ਤਰ੍ਹਾਂ ਇੱਥੇ ਇਸ ਸਾਲ ਵੀ ਬਹੁਤ ਵਧੀਆ ਤਰੀਕੇ ਨਾਲ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਕਿ ਸਾਡੇ ਜਿੰਨੇ ਵੀ ਕਮੇਟੀ ਦੇ ਉਹਨਾਂ ਲਈ ਉਹਨਾਂ ਦਾ ਬਹੁਤ ਬਹੁਤ ਸਨਮਾਨ ਜੀ, ਜਿਨ੍ਹਾਂ ਨੇ ਆਪਣੀ ਤਨੋਂ ਮਨੋਂ ਇਸ ਦੇ ਵਿੱਚ ਲਗਾਈ ਆ। ਅਸੀਂ ਪੂਰੇ ਅਡਾਨੀ ਪਰਿਵਾਰ ਹਰ ਸਾਲ ਦੀ ਤਰ੍ਹਾਂ ਇਹਨਾਂ ਲਈ ਪ੍ਰੋਪਰ ਸਹਿਯੋਗ ਲੈ ਕੇ ਆਵਾਂਗੇ। ਇਹਨਾਂ ਨੇ ਸਾਨੂੰ ਬੁਲਾਇਆ, ਸਾਡੇ ਡੀਲਰ ਸਾਹਿਬਾਨ ਟੀਟੂ ਦਾਨੇਵਾਲੀਆ ਜੀ, ਇਹ ਅਸੀਂ ਇੱਥੇ ਪ੍ਰੋਪਰ ਤੌਰ ਤੇ ਪੁੱਜੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪੂਰੇ ਇੱਥੋਂ ਦੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਸੱਦਾ ਦਿੱਤਾ। ਬਹੁਤ ਬਹੁਤ ਧੰਨਵਾਦ।